ਕਿ ਦੋ ਹਜ਼ਾਰ ਪੰਦਰਾਂ ਵਿੱਚ ਅਕਾਲੀ ਦਲ ਕੋਰ ਕਮੇਟੀ ਦਾ ਹਿੱਸਾ ਰਹੇ ਮੈਂਬਰਾਂ ਨੂੰ ਵੀ ਤਲਬ ਇੱਥੇ ਕੀਤਾ ਗਿਆ। ਦੋ ਹਜ਼ਾਰ ਪੰਦਰਾਂ ਚ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੇ ਜੋ ਮੈਂਬਰ ਰਹੇ ਨੇ, ਉਹਨਾਂ ਨੂੰ ਵੀ ਤਲਬ Sri Akal Takht Sahib ਤੇ ਕੀਤਾ ਗਿਆ ਹੈ। ਤੇ ਅੱਜ ਦੀ ਇਕੱਤਰਤਾ ਵਿੱਚ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਮੌਜੂਦ ਰਹਿਣਗੇ। ਸੋ ਅੱਜ ਦਾ ਦਿਨ ਬੜਾ ਅਹਿਮ, ਜਿਹੜਾ ਅੱਜ Sri Akal Takht Sahib ਤੇ ਇਕੱਤਰਤਾ ਇੱਕ ਵਜੇ ਸੱਦੀ ਗਈ ਹੈ, ਉਸ ਦੇ ਵਿੱਚ ਤਮਾਮ ਜਿਹੜੇ ਕੈਬਨਿਟ ਉਸ ਵੇਲੇ ਵਜ਼ਾਰਤ ਵਿੱਚ ਰਹੇ ਨੇ, ਉਹਨਾਂ ਨੂੰ ਵੀ ਤਲਬ ਕੀਤਾ ਗਿਆ ਹੈ। ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਇਹਨਾਂ ਤਮਾਮ ਆਗੂਆਂ ਨੂੰ ਲੈ ਕੇ ਅੱਜ ਕੋਈ ਫੈਸਲਾ ਸੁਣਾਇਆ ਜਾ ਸਕਦਾ ਹੈ। ਇਸ ਤੋਂ ਇਲਾਵਾ ਤਿੰਨ ਸਾਬਕਾ ਜਥੇਦਾਰ ਪਹਿਲਾਂ ਹੀ ਆਪਣਾ ਸਪਸ਼ਟੀਕਰਨ ਸੌਂਪ ਚੁੱਕੇ ਨੇ, ਸੋ ਕਿਆ ਉਹਨਾਂ ਨੂੰ ਲੈ ਕੇ ਵੀ ਕੋਈ ਅੱਜ ਫੈਸਲਾ ਸੁਣਾਇਆ ਜਾਏਗਾ? ਸੋ ਬੜਾ ਅਹਿਮ ਅੱਜ ਦਾ ਦਿਨ ਹੈ, ਜਿਸ ਤਰ੍ਹਾਂ ਦੇ ਨਾਲ Sri Akal Takht Sahib ਦੀ ਫਸੀਲ ਤੋਂ ਇਸ ਬਾਰੇ ਪਹਿਲਾਂ ਵਿਚਾਰਾਂ ਹੋਣਗੀਆਂ, ਕਿਉਂਕਿ ਲਗਾਤਾਰ ਪਿਛਲੇ ਕੁਝ ਮਹੀਨਿਆਂ ਤੋਂ ਇਸ ਨੂੰ ਲੈ ਕੇ ਕਵਾਇਦ ਤਾਂ ਜਾਰੀ ਹੈ। ਜਿਸ ਤਰ੍ਹਾਂ ਦੇ ਨਾਲ ਪਹਿਲਾਂ ਤਲਬ ਕੀਤਾ ਗਿਆ ਸੀ ਸੁਖਬੀਰ ਸਿੰਘ ਬਾਦਲ ਨੂੰ, ਹੋਰਨਾਂ ਆਗੂਆਂ ਨੂੰ ਜੋ ਉਸ ਵੇਲੇ ਕੈਬਨਿਟ ਦਾ ਹਿੱਸਾ ਸਨ, ਸੋ ਉਹਨਾਂ ਵੱਲੋਂ ਇੱਥੇ ਪੇਸ਼ ਹੋਇਆ ਗਿਆ, ਆਪਣਾ ਸਪਸ਼ਟੀਕਰਨ ਵੀ ਦਿੱਤਾ ਗਿਆ ਤੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਵੀ ਕਰਾਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਲਗਾਤਾਰ ਉਹ ਜਿਹੜੀ ਸਿਆਸੀ ਸਰਗਰਮੀਆਂ ਉਸ ਤੋਂ ਪਰੇ ਨਜ਼ਰ ਆਏ। ਉਹਨਾਂ ਨੇ ਆਪਣੀ ਪਾਰਟੀ ਤੋਂ ਵੀ ਜਿਹੜਾ ਹੈ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ ਔਰ ਕਾਰਜਕਾਰੀ ਪ੍ਰਧਾਨ ਭੂੰਦੜ ਨੂੰ ਬਣਾਇਆ ਸੀ। ਲੇਕਿਨ ਇਸ ਵਿਚਕਾਰ ਤਕਰੀਬਨ ਹੁਣ ਤਿੰਨ ਮਹੀਨੇ ਬੀਤ ਚੁੱਕੇ ਨੇ। ਸੋ ਅੱਜ ਦਾ ਦਿਨ ਬੜਾ ਅਹਿਮ ਰਹਿਣ ਵਾਲਾ ਹੈ। ਇਹ ਜਿੱਥੇ ਅੱਗੇ ਦਾ ਸਿਆਸੀ ਭਵਿੱਖ ਵੀ ਤੈਅ ਕਰੇਗਾ ਕੀ ਰਹਿਣ ਵਾਲਾ ਹੈ ਸੁਖਬੀਰ ਸਿੰਘ ਬਾਦਲ ਦਾ, ਪਾਰਟੀ ਦਾ ਵੀ ਉਸ ਤੇ ਜਿਹੜਾ ਹੈ ਸਿਆਸੀ ਸਫ਼ਰ ਤੇ ਬੜਾ ਕੁਝ ਨਿਰਭਰ ਕਰਦਾ ਹੈ ਤੇ ਤਮਾਮ ਪੰਜਾਬ ਦੀ ਸਿਆਸਤ ਦੀ ਵੀ ਜਿਹੜੀ ਹੈ ਸਿਆਸਤਦਾਨਾਂ ਦੀ ਨਜ਼ਰ ਇਹ ਅੱਜ ਦੇ ਇਸ ਫੈਸਲੇ ਤੇ ਜ਼ਰੂਰ ਰਹਿਣ ਵਾਲੀ ਹੈ। ਸੋ ਤਿੰਨ ਸਾਬਕਾ ਜਥੇਦਾਰ ਪਹਿਲਾਂ ਹੀ ਆਪਣਾ ਸਪਸ਼ਟੀਕਰਨ ਸੌਂਪ ਚੁੱਕੇ ਨੇ। ਇਸ ਵਿਚਕਾਰ ਅੱਜ Sri Akal Takht Sahib ਤੇ ਇਹ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਤੋਂ ਬਾਅਦ ਮੰਨਿਆ ਜਾ ਰਿਹਾ ਤਿੰਨ ਚਾਰ ਵਜੇ ਦੇ ਕਰੀਬ ਕੋਈ ਫੈਸਲਾ ਸੁਣਾਇਆ ਜਾ ਸਕਦਾ ਹੈ। ਕਿਹੜੀ ਧਾਰਮਿਕ ਸਜ਼ਾ ਲਗਾਈ ਜਾਂਦੀ ਹੈ, ਕੀ ਇੱਥੇ ਫੈਸਲਾ ਸੁਣਾਇਆ ਜਾਂਦਾ ਹੈ, ਉਸ ਦਾ ਕੀ ਕੁਝ ਅਸਰ ਜਿਹੜਾ ਦੇਖਣ ਨੂੰ ਮਿਲੇਗਾ, ਇਹ ਦੇਖਣਾ ਵਾਕਈ ਹੀ ਬੜਾ ਅਹਿਮ ਰਹਿਣ ਵਾਲਾ ਹੈ। ਔਰ ਇਸ ਤੋਂ ਪਹਿਲਾਂ ਵੀ ਸੁਖਬੀਰ ਸਿੰਘ ਬਾਦਲ ਜਦੋਂ ਸਭ ਤੋਂ ਪਹਿਲਾਂ ਪੇਸ਼ ਹੋਏ ਸਨ, ਉਦੋਂ ਵੀ ਉਹਨਾਂ ਨੇ ਹੱਥ ਜੋੜ ਕੇ ਕਿਹਾ ਸੀ ਕਿ ਉਹ ਇੱਕ ਨਿਮਾਣੇ ਸਿੱਖ ਵਾਂਗ ਇੱਥੇ ਆਪਣੀ ਪੇਸ਼ ਹੋਏ ਨੇ, ਆਪਣਾ ਸਪਸ਼ਟੀਕਰਨ ਉਹਨਾਂ ਨੇ ਜ਼ਰੂਰ ਦਿੱਤਾ ਹੈ। ਲੇਕਿਨ ਤਿੰਨ ਮਹੀਨੇ ਬੀਤ ਗਏ, ਹੁਣ ਤੱਕ ਫੈਸਲਾ ਨਾ ਆਉਣ ਨੂੰ ਲੈ ਕੇ ਉਹਨਾਂ ਨੇ ਬਾਰ-ਬਾਰ ਇੱਥੇ ਗੁਜ਼ਾਰਿਸ਼ ਜ਼ਰੂਰ ਕੀਤੀ ਸੀਗੀ Sri Akal Takht Sahib ਨੂੰ ਕਿ ਜੋ ਵੀ ਫੈਸਲਾ ਲਿਆ ਜਾਣਾ ਹੈ, ਜੋ ਵੀ ਸਜ਼ਾ ਸੁਣਾਈ ਜਾਣੀ ਹੈ, ਉਹ ਜਲਦੀ ਫੈਸਲਾ ਕੀਤਾ ਜਾਏ, ਅਜਿਹੀ ਉਹਨਾਂ ਨੇ ਅਪੀਲ ਜ਼ਰੂਰ ਕੀਤੀ ਸੀ। ਨਾਲ ਦੇ ਨਾਲ ਇਹ ਵੀ ਕਹਿੰਦੇ ਹੋਏ ਨਜ਼ਰ ਆਏ ਸਨ ਕਿ ਜੋ ਵੀ ਉਹਨਾਂ ਨੂੰ ਸਜ਼ਾ ਮਿਲੇਗੀ, ਜੋ ਵੀ ਫੈਸਲਾ ਲਿਆ ਜਾਏਗਾ, ਉਸ ਨੂੰ ਇੱਕ ਨਿਮਾਣੇ ਸਿੱਖ ਵਾਂਗੂ ਪ੍ਰਵਾਨ ਕਰਨਗੇ। ਸੋ ਬਹਰਹਾਲ ਅੱਜ ਕੀ ਕੁਝ ਹੁੰਦਾ ਹੈ, ਇਹ ਦੇਖਣਾ ਬੜਾ ਅਹਿਮ ਰਹੇਗਾ। ਸੋ ਤਿੰਨ ਸਾਬਕਾ ਜਥੇਦਾਰ ਪਹਿਲਾਂ ਹੀ ਆਪਣਾ ਸਪਸ਼ਟੀਕਰਨ ਸੌਂਪ ਚੁੱਕੇ ਨੇ। ਅੱਜ Sri Akal Takht Sahib ਤੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਣ ਜਾ ਰਹੀ ਹੈ। ਸੋ ਆਗੂ ਜਿਹੜੇ ਨੇ ਉਹ ਪਹੁੰਚਣੇ ਕਈ ਸ਼ੁਰੂ ਵੀ ਹੋ ਗਏ ਨੇ ਔਰ ਇਸ ਵਿਚਕਾਰ ਸ਼੍ਰੋਮਣੀ ਅਕਾਲੀ ਦਲ ਜਿਹੜੇ ਆਗੂ ਜੋ ਅੱਡ ਹੋਏ, ਜੋ ਉਹਨਾਂ ਨੇ ਵੱਖਰਾ ਇੱਕ ਧੜਾ ਬਣਾਇਆ, ਜੋ ਬਾਗੀ ਹੋਏ, ਉਹਨਾਂ ਨੂੰ ਵੀ ਤਲਬ ਜਿਹੜਾ ਹੈ ਕੀਤਾ ਗਿਆ। ਸੋ ਕੀ ਕੁਝ ਫੈਸਲਾ ਉਹਨਾਂ ਨੂੰ ਲੈ ਕੇ ਵੀ ਕੀਤਾ ਜਾਂਦਾ, ਦੇਖਣਾ ਅਹਿਮ ਰਹੇਗਾ। ਮਨਿੰਦਰ ਮੋਂਗਾ ਦੇ ਕੋਲ ਚਲਦੇ ਆ। ਮਨਿੰਦਰ, ਜਿਸ ਤਰ੍ਹਾਂ ਨਾਲ ਅਸੀਂ ਸਵੇਰ ਤੋਂ ਗੱਲ ਕਰ ਰਹੇ ਹਾਂ ਕਿ ਅੱਜ ਦਾ ਦਿਨ ਬੜਾ ਹੀ ਅਹਿਮ, ਬਹੁਤ ਹੀ ਖਾਸ ਰਹਿਣ ਵਾਲਾ ਹੈ, ਕਿਉਂਕਿ ਸਭ ਦੀਆਂ ਨਜ਼ਰਾਂ ਜਿਹੜੀਆਂ ਨੇ ਅੱਜ ਰਹਿਣ ਵਾਲੀਆਂ ਨੇ Sri Akal Takht Sahib ਦੀ ਫਸੀਲ ਤੋਂ ਕੀ ਕੁਝ ਜਿਹੜਾ ਫੈਸਲਾ ਲਿਆ ਜਾਂਦਾ ਹੈ, ਇਸ ਨੂੰ ਲੈ ਕੇ ਕੀ ਫਿਲਹਾਲ ਕੋਈ ਹਲਚਲ ਵਧੀ ਹੈ, ਆਗੂਆਂ ਦੇ ਆਉਣ ਦਾ ਸਿਲਸਿਲਾ ਸ਼ੁਰੂ ਹੋਇਆ?
ਆ ਦੇਖੋ ਰਾਧਾ, ਸਿੱਖ ਇਤਿਹਾਸ ਦੇ ਵਿੱਚ ਪਿਛਲੇ ਕਈ ਦਹਾਕਿਆਂ ਦਾ ਸਭ ਤੋਂ ਮਹੱਤਵਪੂਰਨ ਦਿਨ ਹੈ, ਕਿਉਂਕਿ ਅੱਜ ਤਿੰਨ ਮਹੀਨੇ ਦੇ ਇੰਤਜ਼ਾਰ ਤੋਂ ਬਾਅਦ ਪੰਜ ਸਿੰਘ ਸਾਹਿਬਾਨ ਦੀ ਉਹ ਬੈਠਕ ਹੋਣ ਜਾ ਰਹੀ ਹੈ ਜਿਸ ਤੇ ਸਿਆਸੀ ਭਵਿੱਖ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਨਿਰਭਰ ਕਰਦਾ ਹੈ। ਸੁਖਬੀਰ ਸਿੰਘ ਬਾਦਲ ਸਣੇ ਲਗਭਗ ਇਕਤਾਲੀ ਅਕਾਲੀ ਆਗੂਆਂ ਨੂੰ ਤਲਬ ਕੀਤਾ ਗਿਆ ਹੈ। ਉਹ ਆਗੂ ਜੋ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਪੰਜਾਬ ਦੀ ਵਜ਼ਾਰਤ ਦਾ ਹਿੱਸਾ ਰਹੇ, ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੇ ਮੈਂਬਰ ਰਹੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੋ ਹਜ਼ਾਰ ਪੰਦਰਾਂ ਦੀ ਅੰਤਰਿਮ ਕਮੇਟੀ ਦਾ ਹਿੱਸਾ ਰਹੇ। ਇਹਨਾਂ ਤੋਂ ਇਲਾਵਾ ਮਨਜਿੰਦਰ ਸਿੰਘ ਸਿਰਸਾ, ਜੋ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਨੇ। ਤੋਂ ਸੁਖਬੀਰ ਸਿੰਘ ਬਾਦਲ ਸਣੇ ਲਗਭਗ ਇਕਤਾਲੀ ਅਕਾਲੀ ਆਗੂਆਂ ਦੀ ਲਿਸਟ ਹੈ, ਜਿਨ੍ਹਾਂ ਚੋਂ ਕੁਝ ਹਾਲਾਂਕਿ ਪਾਰਟੀਆਂ ਬਦਲ ਚੁੱਕੇ ਨੇ, ਪਰ ਉਸ ਵੇਲੇ ਪੰਜਾਬ ਸਰਕਾਰ ਦਾ ਹਿੱਸਾ ਰਹੇ, ਅਕਾਲੀ ਦਲ ਦੀ ਕੋਰ ਕਮੇਟੀ ਦਾ ਹਿੱਸਾ ਰਹੇ ਜਾਂ ਫਿਰ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦਾ ਹਿੱਸਾ ਰਹੇ। ਤੋਂ ਇਹਨਾਂ ਸਭ ਨੂੰ ਤਲਬ ਕੀਤਾ ਗਿਆ। Sri Akal Takht Sahib ਦੀ ਫਸੀਲ ਤੋਂ ਇੱਕ ਵਜੇ ਮੀਟਿੰਗ ਸ਼ੁਰੂ ਹੋਊਗੀ। ਸਭ ਤੋਂ ਪਹਿਲਾਂ ਪੰਜ ਸਿੰਘ ਸਾਹਿਬਾਨ ਵੱਲੋਂ Sri Akal Takht Sahib ਵਿਖੇ ਜਾ ਕੇ ਅਰਦਾਸ ਕੀਤੀ ਜਾਊਗੀ। ਛੇਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ 'ਚ ਅਰਦਾਸ ਜੋਦੜੀ ਕਰਨ ਤੋਂ ਬਾਅਦ Sri Akal Takht Sahib ਦੇ ਸਕੱਤਰੇਤ ਵਿਖੇ ਮੀਟਿੰਗ ਸ਼ੁਰੂ ਹੋਊਗੀ। ਉਸ ਮੀਟਿੰਗ ਦੇ ਵਿੱਚ ਸਾਰਾ ਮਾਮਲਾ ਵਿਚਾਰਿਆ ਜਾਊਗਾ, ਫੈਸਲਾ ਤੈਅ ਕੀਤਾ ਜਾਊਗਾ ਔਰ ਉਸ ਤੋਂ ਬਾਅਦ ਪੰਜ ਸਿੰਘ ਸਾਹਿਬਾਨ Sri Akal Takht Sahib ਵਿਖੇ ਪਹੁੰਚਣਗੇ। ਤੋਂ ਠੀਕ ਸਾਹਮਣੇ Sri Akal Takht Sahib ਦੀ ਫਸੀਲ ਤੋਂ ਲਗਭਗ ਤਿੰਨ ਵਜੇ ਦੇ ਕਰੀਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਸਾਰੇ ਦੋਸ਼ੀਆਂ ਨੂੰ ਤਲਬ ਕਰਨਗੇ, ਇੱਕ ਇੱਕ ਕਰਕੇ ਨਾਮ ਲਿਆ ਜਾਊਗਾ। ਸੁਖਬੀਰ ਸਿੰਘ ਬਾਦਲ ਸਣੇ ਸਾਰੇ ਅਕਾਲੀ ਆਗੂ ਜਿਨ੍ਹਾਂ ਨੂੰ ਅੱਜ ਤਲਬ ਕੀਤਾ ਗਿਆ ਹੈ, ਇੱਕ ਇੱਕ ਕਰਕੇ Sri Akal Takht Sahib ਦੇ ਸਨਮੁਖ ਪੇਸ਼ ਹੋਣਗੇ, ਆਪਣੀ ਗਲਤੀ ਮੰਨਣਗੇ ਔਰ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਇੱਕ ਕਰਕੇ ਧਾਰਮਿਕ ਸਜ਼ਾ ਲਗਾਈ ਜਾਊਗੀ। ਤੋਂ ਲਗਭਗ ਡੇਢ ਦੋ ਘੰਟੇ ਜਿਹੜਾ ਹੈ ਇਹ ਕਾਰਵਾਈ ਚੱਲੂਗੀ। ਉਹ ਕਾਰਵਾਈ ਜਿਸ ਤੇ ਅੱਜ ਸਮੁੱਚੇ ਸਿੱਖ ਪੰਥ ਦੀ ਨਜ਼ਰ ਰਹਿਣ ਵਾਲੀ ਹੈ, ਕਿਉਂਕਿ ਅਨੇਕਾਂ ਸੀਨੀਅਰ ਆਗੂ ਇੱਥੇ ਪਹੁੰਚ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ। ਤੋਂ ਸੁਰੱਖਿਆ ਦੇ ਲਿਹਾਜ਼ ਨਾਲ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟਾਸਕ ਫੋਰਸ ਤੈਨਾਤ ਕੀਤੀ ਗਈ ਹੈ, ਇੱਕ ਪੂਰੇ ਏਰੀਆ ਤਿਆਰ ਕੀਤਾ ਗਿਆ ਹੈ, ਪੂਰਾ ਉਸ ਏਰੀਏ ਨੂੰ ਆਈਸੋਲੇਟ ਕੀਤਾ ਗਿਆ ਹੈ, ਕਿਸੇ ਹੋਰ ਦੀ ਐਂਟਰੀ ਜਿਹੜੀ ਹੈ ਬਾਹਰੋਂ ਅੰਦਰ ਨਹੀਂ ਹੋ ਸਕਣੀ। ਇਸ ਡੀ ਦੇ ਵਿੱਚ ਸਿਰਫ ਤੇ ਸਿਰਫ ਉਹ ਆਗੂ ਜਿਨ੍ਹਾਂ ਨੂੰ ਤਲਬ ਕੀਤਾ ਗਿਆ ਉਹ ਅੰਦਰ ਸ਼ਾਮ ਪਹੁੰਚਣਗੇ ਔਰ ਔਰ ਤਿੰਨ ਡੀਆਂ ਤਿਆਰ ਕੀਤੀਆਂ ਗਈਆਂ, ਯਾਨੀ ਕਿ ਥ੍ਰੀ ਲੇਅਰ ਸਿਕਿਉਰਿਟੀ ਦਾ ਇੱਥੇ ਪ੍ਰਬੰਧ ਕੀਤਾ ਗਿਆ। ਜਿੱਥੇ ਸ਼੍ਰੋਮਣੀ ਕਮੇਟੀ ਟਾਸਕ ਫੋਰਸ ਤੈਨਾਤ ਕੀਤੀ ਗਈ, ਉੱਥੇ ਇਹ ਵੀ ਦੱਸਣਯੋਗ ਹੈ ਕਿ ਪੰਜਾਬ ਪੁਲਿਸ ਦਾ ਚਾਰ ਹਜ਼ਾਰ ਤੋਂ ਵੱਧ ਮੁਲਾਜ਼ਮ ਇੱਥੇ ਤੈਨਾਤ ਰਹਿਣ ਵਾਲਾ ਹੈ। ਦਸ ਐਸਪੀ ਉਹਨਾਂ ਦੀ ਅਗਵਾਈ ਕਰ ਰਹੇ ਹੈ, ਪੱਚੀ ਡੀਐਸਪੀ ਔਰ ਵੱਡੀ ਗਿਣਤੀ ਵਿੱਚ ਚਾਰ ਹਜ਼ਾਰ ਤੋਂ ਬਲਕਿ ਚੁਤਾਲੀ ਸੌ ਦੇ ਕਰੀਬ ਦੱਸਿਆ ਜਾ ਰਿਹਾ ਕਿ ਪੰਜਾਬ ਪੁਲਿਸ ਦੇ ਸੁਰੱਖਿਆ ਕਰਮੀ ਇੱਥੇ ਤੈਨਾਤ ਰਹਿਣਗੇ, ਜੋ ਕਿ ਸਾਦੀ ਵਰਦੀ ਦੇ ਵਿੱਚ ਪਹੁੰਚਣਗੇ। ਸ਼੍ਰੀ ਦਰਬਾਰ ਸਾਹਿਬ ਨੂੰ ਜਾਂਦੇ ਸਾਰੇ ਰਸਤਿਆਂ ਤੇ ਵੱਡੇ ਪੱਧਰ ਸੁਰੱਖਿਆ ਬਲ ਤੈਨਾਤ ਕੀਤੇ ਗਏ ਹੈ, ਕਿਉਂਕਿ ਮਾਮਲਾ ਬੇਹੱਦ ਗੰਭੀਰ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਦੋਸ਼ ਲਾਏ ਗਏ। ਇੱਕ ਜੁਲਾਈ ਨੂੰ ਸ਼੍ਰੋਮਣੀ ਅਕਾਲੀ ਦਲ ਚੋਂ ਬਾਗੀ ਹੋਏ ਧੜੇ ਵੱਲੋਂ Sri Akal Takht Sahib ਵਿਖੇ ਪਹੁੰਚ ਕਰਕੇ ਇੱਕ ਮੰਗ ਪੱਤਰ ਦਿੱਤਾ ਗਿਆ ਔਰ ਦੋਸ਼ ਲਾਇਆ ਗਿਆ ਸੁਖਬੀਰ ਸਿੰਘ ਬਾਦਲ ਤੇ ਸਿੱਖ ਭਾਵਨਾਵਾਂ ਦੀ ਤਰਜਮਾਨੀ ਨਾ ਕਰਨ ਦਾ, ਅਣਦੇਖੀ ਕਰਨ ਦਾ। ਔਰ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਜਦੋਂ ਤਲਬ ਕੀਤਾ ਗਿਆ ਤਾਂ ਸਾਰੇ ਦੋਸ਼ ਆਪਣੀ ਝੋਲੀ ਪਾਉਣ ਅਤੇ Sri Akal Takht Sahib ਨੂੰ ਦਿੱਤੇ ਜਾਣ ਵਾਲਾ ਹਰ ਆਦੇਸ਼ ਖਿੜੇ ਮੱਥੇ ਪ੍ਰਵਾਨ ਕਰਨ ਦੀ ਗੱਲ ਆਖੀ ਗਈ। ਪਰ ਲਗਾਤਾਰ ਇੰਤਜ਼ਾਰ ਕੀਤਾ ਜਾ ਰਿਹਾ ਸੀ ਸਿੰਘ ਸਾਹਿਬਾਨ ਦੀ ਅਗਲੀ ਬੈਠਕ ਦਾ। ਇਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਪਹੁੰਚ ਕੀਤੀ ਗਈ।
ਜੀ
ਬਲਵਿੰਦਰ ਸਿੰਘ ਭੁੰਦੜ ਦੀ ਅਗਵਾਈ ਹੇਠ ਅਕਾਲੀ ਆਗੂਆਂ ਦਾ ਵਫਦ ਪਹੁੰਚਿਆ। ਫਿਰ ਬੀਤੀ ਚੌਦਾਂ ਨਵੰਬਰ ਨੂੰ ਸੁਖਬੀਰ ਸਿੰਘ ਬਾਦਲ ਹਰੀ ਇੱਥੇ ਪਹੁੰਚੇ। ਦਸ ਸਫ਼ਿਆਂ ਦਾ ਇੱਕ, ਚਾਰ ਸਫ਼ਿਆਂ ਦਾ ਇੱਕ ਬੇਨਤੀ ਪੱਤਰ ਦਿੱਤਾ ਕਿ ਮੀਟਿੰਗ ਜਲਦੀ ਕਰਨ ਸੰਬੰਧੀ, ਕਿਉਂਕਿ ਆਪਣੀ ਬੇਬਸੀ ਜ਼ਾਹਰ ਕੀਤੀ ਸੀ। ਤੀਹ ਅਗਸਤ ਤੋਂ ਲੈ ਕੇ ਹੁਣ ਤੱਕ ਆਪਣੇ ਆਪ ਨੂੰ ਸਾਰੇ ਸਿਆਸੀ ਰੁਝੇਵਿਆਂ ਤੋਂ, ਸਮਾਜਿਕ ਰੁਝੇਵਿਆਂ ਤੋਂ, ਨਿੱਜੀ ਰੁਝੇਵਿਆਂ ਤੋਂ ਅਲੱਗਾ ਕੀਤਾ ਹੋਇਆ ਸੀ। ਇਹ ਤਿੰਨ ਮਹੀਨੇ ਸਮਾਂ ਉਹਨਾਂ ਲਈ ਸਜ਼ੇ ਤੋਂ ਘੱਟ ਨਹੀਂ ਰਿਹਾ, ਕਿਉਂਕਿ ਚੁੱਪ ਕਰਕੇ ਘਰ ਬਹਿਣਾ ਪਿਆ। ਹਾਲਾਂਕਿ ਪੰਥ ਨੂੰ ਚੁਣੌਤੀਆਂ ਆਈਆਂ, ਪੰਜਾਬ ਦੇ ਪ੍ਰਤੀ ਚੁਣੌਤੀਆਂ, ਪੰਜਾਬ ਦੇ ਪ੍ਰਤੀ ਆਪਣੀ ਬਣਦੀ ਜ਼ਿੰਮੇਵਾਰੀ ਨਹੀਂ ਪੂਰੀ ਕਰ ਪਾ ਰਹੇ ਸੀ, ਆਪਣੀ ਬੇਬਸੀ ਜ਼ਾਹਰ ਕੀਤੀ ਸੀ। ਫਿਰ ਅਠਾਰਾਂ ਨਵੰਬਰ ਨੂੰ ਇੱਕ ਹੋਰ ਚਿੱਠੀ ਲਿਖੀ ਗਈ ਜਥੇਦਾਰ Sri Akal Takht Sahib ਨੂੰ ਔਰ ਜਲਦ ਮੀਟਿੰਗ ਕਰਨ ਔਰ ਹਰ ਫੈਸਲਾ ਖਿੜੇ ਮੱਥੇ ਪ੍ਰਵਾਨ ਕਰਨ ਦੀ ਗੱਲ ਮੁੜ ਤੋਂ ਆਖੀ ਗਈ। ਤੋਂ ਆਖਰਕਾਰ ਦੋ ਦਸੰਬਰ ਨੂੰ ਮੀਟਿੰਗ ਕਰਨ ਦਾ ਫੈਸਲਾ ਲਿਆ ਗਿਆ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜਥੇਦਾਰ Sri Akal Takht Sahib ਵੱਲੋਂ। ਤੋਂ ਅੱਜ ਪੰਜ ਸਿੰਘ ਸਾਹਿਬਾਨ ਦੀ ਬੈਠਕ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਤਲਬ ਕੀਤਾ ਗਿਆ ਸੁਖਬੀਰ ਸਿੰਘ ਬਾਦਲ ਸਣੇ ਪੰਜਾਬ ਦੀ ਵਜ਼ਾਰਤ ਦਾ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਪੰਜਾਬ ਵਜ਼ਾਰਤ ਦਾ ਹਿੱਸਾ ਰਹੇ ਸਤਾਰਾਂ ਸਾਬਕਾ ਮੰਤਰੀਆਂ ਨੂੰ, ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ, ਸ਼੍ਰੋਮਣੀ ਕਮੇਟੀ ਦੀ ਦੋ ਹਜ਼ਾਰ ਪੰਦਰਾਂ ਦੀ ਅੰਤਰਿਮ ਕਮੇਟੀ, ਮਨਜਿੰਦਰ ਸਿੰਘ ਸਿਰਸਾ। ਔਰ ਇੱਥੇ ਹੀ ਬਸ ਨਹੀਂ, ਤਿੰਨ ਸਾਬਕਾ ਜਥੇਦਾਰਾਂ ਪਾਸੋਂ ਵੀ ਸਪਸ਼ਟੀਕਰਨ ਮੰਗਿਆ ਗਿਆ। ਦੋ ਹਜ਼ਾਰ ਪੰਦਰਾਂ ਮੌਕੇ ਉਸ ਵੇਲੇ ਦੇ ਤਤਕਾਲੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਗੁਰਮੁਖ ਸਿੰਘ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਇਕਬਾਲ ਸਿੰਘ, ਇਹਨਾਂ ਤਿੰਨਾਂ ਪਾਸੋਂ ਪੱਚੀ ਤਰੀਕ ਨੂੰ ਸਪਸ਼ਟੀਕਰਨ ਮੰਗੇ ਗਏ। ਪੰਜ ਦਿਨ ਦਾ ਸਮਾਂ ਦਿੱਤਾ ਗਿਆ ਤਾਂ ਉਨੱਤੀ ਤੇ ਤੀਹ ਤਰੀਕ ਨੂੰ ਤਿੰਨਾਂ ਸਾਬਕਾ ਜਥੇਦਾਰ ਸਾਹਿਬਾਨ ਵੱਲੋਂ ਆਪੋ ਆਪਣੇ ਸਪਸ਼ਟੀਕਰਨ ਦਿੱਤੇ ਗਏ, ਕਿਉਂਕਿ ਹਰ ਕਿਸੇ ਦੀ ਬਣਦੀ ਜ਼ਿੰਮੇਵਾਰੀ ਤੈਅ ਕੀਤੀ ਗਈ ਹੈ। ਜੋ ਬਿਰਤਾਂਤ ਵਾਪਰਿਆ, ਜੋ ਲੋਕ ਸਰਕਾਰ ਦਾ ਹਿੱਸਾ ਸਨ, ਜੋ ਪਾਰਟੀ ਦੇ ਉੱਚ ਅਹੁਦਿਆਂ ਤੇ ਵਿਰਾਜਮਾਨ ਸਨ, ਸਭ ਦੀ ਬਣਦੀ ਜ਼ਿੰਮੇਵਾਰੀ ਤੈਅ ਕੀਤੀ ਗਈ। ਔਰ ਇਸ ਤੋਂ ਪਹਿਲਾਂ ਅੱਜ ਦੀ ਇਸ ਮੀਟਿੰਗ ਤੈਅ ਕਰਨ ਤੋਂ ਪਹਿਲਾਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵੱਖ-ਵੱਖ ਸਿੱਖ ਬੁੱਧੀਜੀਵੀਆਂ ਦੀ, ਸੀਨੀਅਰ ਪੱਤਰਕਾਰਾਂ ਦੀ ਮੀਟਿੰਗ ਰੱਖੀ ਗਈ। ਸਭ ਤੋਂ ਸੁਝਾਅ ਮੰਗੇ ਗਏ। ਅਨੇਕਾਂ ਸਿੱਖ ਬੁੱਧੀਜੀਵੀਆਂ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ ਆਪੋ ਆਪਣੇ ਸੁਝਾਅ ਲਿਖਤੀ ਰੂਪ ਦੇ ਵਿੱਚ ਵੀ ਭੇਜੇ ਗਏ, ਜੋ ਸਿੱਖ ਬੁੱਧੀਜੀਵੀ ਮੀਟਿੰਗ 'ਚ ਆਏ, ਉਹਨਾਂ ਵੱਲੋਂ ਵੀ ਆਪੋ ਆਪਣੇ ਸੁਝਾਅ ਦਿੱਤੇ ਗਏ। ਪਰ ਇੱਕ ਗੱਲ ਜ਼ਰੂਰ ਉੱਭਰ ਕੇ ਸਾਹਮਣੇ ਆਈ ਕਿ ਜੋ ਵਰਤਾਂਤ ਵਾਪਰਿਆ ਉਸ ਨਾਲ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਵੱਡੇ ਪੱਧਰ ਤੇ ਠੇਸ ਪਹੁੰਚੀ ਸੀ, ਪਰ ਕਿਸੇ ਇੱਕ ਨੂੰ ਦੋਸ਼ੀ ਠਹਿਰਾਣਾ, ਕਿਸੇ ਇੱਕ ਦੀ ਜ਼ਿੰਮੇਵਾਰੀ ਤੈਅ ਕਰਨਾ ਵਾਜਬ ਨਹੀਂ ਹੋਊ।
ਜੀ
ਤੋ ਇਸੇ ਗੱਲ ਨੂੰ ਮੁੱਖ ਰੱਖਦਿਆਂ ਇਕਤਾਲੀ ਆਗੂਆਂ ਨੂੰ ਤਲਬ ਕੀਤਾ ਗਿਆ, ਸਿੱਖ ਆਗੂਆਂ ਨੂੰ, ਜੋ ਵੱਖ ਉਸ ਸਮੇਂ ਦੌਰਾਨ ਚਾਹੇ ਉਹ ਸਿੱਖ ਪੰਜਾਬ ਦੀ ਵਜ਼ਾਰਤ ਦਾ ਹਿੱਸਾ ਰਹੇ ਜਾਂ ਪਾਰਟੀ 'ਚ ਉੱਚ ਅਹੁਦਿਆਂ ਤੇ ਸਨ, ਕੋਰ ਕਮੇਟੀ ਦਾ ਹਿੱਸਾ ਸਨ ਜਾਂ ਫਿਰ ਅੰਤਰਿਮ ਕਮੇਟੀ ਦੇ ਮੈਂਬਰ ਸਨ। ਤਾਂ ਸ਼੍ਰੋਮਣੀ ਕਮੇਟੀ ਦੀ ਦੋ ਹਜ਼ਾਰ ਪੰਦਰਾਂ ਦੀ ਸਮੁੱਚੀ ਅੰਤਰਿਮ ਕਮੇਟੀ, ਉਸ ਵੇਲੇ ਦੇ ਪ੍ਰਧਾਨ ਜਥੇਦਾਰ ਅਵਤਾਰ ਸਿੰਘ ਮੱਕੜ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੇ ਨੇ, ਪਰ ਉਹਨਾਂ ਤੋਂ ਇਲਾਵਾ ਸਾਰੇ ਚੌਦਾਂ ਸੀਨੀਅਰ ਮੀਤ ਪ੍ਰਧਾਨ, ਜੂਨੀਅਰ ਮੀਤ ਪ੍ਰਧਾਨ, ਜਨਰਲ ਸਕੱਤਰ ਅਤੇ ਗਿਆਰਾਂ ਅੰਤਰਿਮ ਕਮੇਟੀ ਮੈਂਬਰ ਸਾਰਿਆਂ ਨੂੰ ਤਲਬ ਕੀਤਾ ਗਿਆ ਔਰ ਇਸ ਦੇ ਨਾਲ ਨਾਲ ਆਦੇਸ਼ ਦਿੱਤਾ ਗਿਆ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਕਿ ਉਹ ਆਪਣੇ ਸਕੱਤਰਾਂ ਦੇ ਸਮੇਤ ਇੱਥੇ ਮੌਜੂਦ ਰਹਿਣ। ਤੋਂ ਬੇਹੱਦ ਇਤਿਹਾਸਿਕ ਦਿਹਾੜਾ ਹੈ। ਉਹ ਪਾਰਟੀ ਜਿਸ ਦਾ ਗਠਨ Sri Akal Takht Sahib ਤੋਂ ਹੋਇਆ ਸੀ, ਉਹ ਪਾਰਟੀ ਜਿਸ ਨੇ ਪੰਜਾਬ ਦੇ ਹਿੱਤਾਂ ਦੀ ਰਾਖੀ ਲਈ ਅਨੇਕਾਂ ਮੋਰਚੇ ਲਾਏ, ਵੱਡਾ ਸੰਘਰਸ਼ ਕੀਤਾ, ਉਹ ਪਾਰਟੀ ਜਿਸ ਦੀ ਪੰਜ ਵਾਰ ਪੰਜਾਬ ਦੇ ਸਰਕਾਰ ਬਣੀ, ਉਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੂੰ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਦੋਸ਼ ਹੇਠ ਤਲਬ ਕੀਤਾ ਗਿਆ। ਤੋਂ ਪੰਥਕ ਮਰਿਆਦਾਵਾਂ ਨੂੰ ਮੁੱਖ ਰੱਖਦੇ ਹਾਂ, ਪੰਥਕ ਪਰੰਪਰਾਵਾਂ ਨੂੰ ਮੁੱਖ ਰੱਖਦੇ ਹਾਂ, ਅੱਜ ਪੰਜ ਸਿੰਘ ਸਾਹਿਬਾਨ ਵੱਲੋਂ ਵੱਡਾ ਫੈਸਲਾ ਲਿਆ ਜਾਣਾ ਹੈ। ਪਰ ਉਹ ਫੈਸਲਾ ਕੀ ਹੋਊਗਾ, ਉਹ ਧਾਰਮਿਕ ਸਜ਼ਾ ਕੀ ਹੋਊਗੀ, ਇਸ ਦੇ ਲਈ ਇੰਤਜ਼ਾਰ ਰਹੂਗਾ। ਜਦੋਂ ਤਿੰਨ ਵਜੇ ਦੇ ਕਰੀਬ ਜਥੇਦਾਰ Sri Akal Takht Sahib Sri Akal Takht Sahib ਦੀ ਫਸੀਲ ਤੋਂ ਆਗੂਆਂ ਨੂੰ ਇੱਕ ਇੱਕ ਕਰਕੇ ਤਲਬ ਕਰਨਗੇ, ਉਹਨਾਂ ਦੇ ਦੋਸ਼ ਸੁਣਾਏ ਜਾਣਗੇ ਔਰ ਜਦੋਂ ਦੋਸ਼ ਪ੍ਰਵਾਨ ਕੀਤੇ ਜਾਣ ਤੋਂ ਬਾਅਦ ਮਾਫੀ ਮੰਗੀ ਜਾਊਗੀ ਔਰ ਉਸ ਤੋਂ ਬਾਅਦ ਧਾਰਮਿਕ ਸਜ਼ਾ ਲਗਾਈ ਜਾਊਗੀ। ਪਰ ਸਜ਼ਾ ਦੀ ਰੂਪਰੇਖਾ ਕੀ ਹੋਊਗੀ, ਇਸ ਨੂੰ ਲੈ ਕੇ ਵੀ ਚਰਚਾਵਾਂ ਜਾਰੀ ਨੇ। ਜਿੱਥੇ ਸਿੱਖ ਪੰਥ ਦੀਆਂ ਦੁਨੀਆ ਭਰ ਵਿੱਚ ਵਸਦੇ ਹਰ ਸਿੱਖ ਦੀਆਂ ਨਜ਼ਰਾਂ ਅੱਜ ਇਸ ਮੀਟਿੰਗ ਤੇ ਟਿਕੀਆਂ ਰਹਿਣਗੀਆਂ, ਉੱਥੇ ਹੀ ਵੱਖ-ਵੱਖ ਵਿਰੋਧੀ ਸਿਆਸੀ ਪਾਰਟੀਆਂ ਦੀ ਨਜ਼ਰਾਂ ਵੀ ਇਸ ਮੀਟਿੰਗ ਤੇ, ਇਸ ਫੈਸਲੇ ਟਿਕੀਆਂ ਰਹਿਣਗੀਆਂ, ਕਿਉਂਕਿ ਕਿਤੇ ਨਾ ਕਿਤੇ ਅੱਜ ਦੇ ਇਸ ਫੈਸਲੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਸਿਆਸੀ ਭਵਿੱਖ ਨਿਰਭਰ ਕਰਦਾ ਹੈ। ਪੰਜਾਬ ਦੀ ਅਗਲੀ ਸਿਆਸੀ ਤਸਵੀਰ ਕੀ ਹੋਣ ਜਾ ਰਹੀ ਹੈ, ਇਹ ਵੀ ਅੱਜ ਦੇ ਇਸ ਫੈਸਲੇ ਤੇ ਨਿਰਭਰ ਕਰਦੀ ਹੈ ਕਿ ਅੱਜ ਫੈਸਲਾ ਕੀ ਹੋਊਗਾ। ਔਰ ਹਰ ਕਿਸੇ ਨੂੰ ਇੰਤਜ਼ਾਰ ਸੀਗਾ ਅੱਜ ਦੀ ਮੀਟਿੰਗ ਦਾ, ਤਾਂ ਤਿੰਨ ਮਹੀਨੇ ਦੇ ਇੰਤਜ਼ਾਰ ਤੋਂ ਬਾਅਦ ਅੱਜ ਦੀ ਮੀਟਿੰਗ ਠੀਕ ਇੱਕ ਵਜੇ ਸ਼ੁਰੂ ਹੋਣ ਜਾ ਰਹੀ ਹੈ, ਜਿਸ ਤੇ ਸਮੁੱਚੇ ਸਿੱਖ ਪੰਥ ਦੀਆਂ ਨਜ਼ਰਾਂ ਬਣੀਆਂ ਰਹਿਣਗੀਆਂ।
ਜੀ
ਜੀ ਰਾਧਾ।
ਬਿਲਕੁਲ, ਇੱਥੇ ਸਭ ਦੀਆਂ ਹੀ ਨਜ਼ਰਾਂ ਬਣੀਆਂ ਹੋਈਆਂ, ਕਿਉਂਕਿ ਇਹ ਕੋਈ ਆਮ ਅਜੀ ਗੱਲ ਨਹੀਂ ਹੈ। ਅਮੂਮਨ ਅਜਿਹਾ ਇੰਨੀ ਜਲਦੀ ਦੇਖਣ ਨੂੰ ਮਿਲਿਆ। ਹਾਲਾਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਇੱਥੇ ਤਲਬ ਜ਼ਰੂਰ ਆਗੂਆਂ ਨੂੰ ਕੀਤਾ ਗਿਆ ਔਰ ਉਸ ਤੋਂ ਬਾਅਦ ਜਿਹੜੀ ਹੈ ਧਾਰਮਿਕ ਸਜ਼ਾਵਾਂ ਵੀ ਦਿੱਤੀਆਂ ਗਈਆਂ ਨੇ, ਲੇਕਿਨ ਇੱਥੇ ਜਿਸ ਤਰ੍ਹਾਂ ਦੇ ਨਾਲ ਪੂਰੀ ਦੀ ਪੂਰੀ ਵਜ਼ਾਰਤ ਨੂੰ, ਜੋ ਉਸ ਵੇਲੇ ਦੇ ਜਥੇਦਾਰ ਸਾਹਿਬ ਸਨ, ਉਹਨਾਂ ਤੋਂ ਵੀ ਸਪਸ਼ਟੀਕਰਨ ਮੰਗਿਆ ਗਿਆ। ਸੋ ਅਜਿਹੇ ਵਿਚਕਾਰ ਇੱਕ ਵੀ ਇੱਕ ਇਹ ਵੀ ਤਸਵੀਰ ਜ਼ਰੂਰ ਸਾਫ਼ ਹੁੰਦੀ ਹੈ ਕਿ ਕੋਈ ਵੀ ਜਿਹੜਾ ਸਿੱਖ ਹੈ, ਭਾਵੇਂ ਕਿਸੇ ਵੀ ਪਦ ਤੇ ਹੋਵੇ ਜਾਂ ਕੋਈ ਵੀ ਗਰਿਮਾ ਵਾਲਾ ਜਿਹੜਾ ਹੈ ਪਦ ਉਸਨੇ ਪੋਜੀਸ਼ਨ ਹਾਸਲ ਕੀਤੀ ਹੋਵੇ, ਲੇਕਿਨ ਇੱਥੇ ਸ਼੍ਰੀ ਅਕਾਲ ਤਖਤ ਦੇ ਸਾਹਮਣੇ ਸਾਰੇ ਇੱਕ ਨੇ ਔਰ ਜਦੋਂ ਕੋਈ ਫੈਸਲਾ ਸੁਣਾਇਆ ਜਾਏਗਾ ਤਾਂ ਫਿਰ ਉਸ ਨੂੰ ਸਭ ਨੂੰ ਇੱਕ ਨਿਮਾਣੇ ਸਿੱਖ ਵਾਂਗ ਮੰਗਣਾ ਹੀ ਮੰਨਣਾ ਹੀ ਹੋਵੇਗਾ।
ਆ ਬਿਲਕੁਲ, ਜੇ ਅਸੀਂ ਪਿਛੋਕੜ ਤੇ ਝਾਤ ਮਾਰੀ, ਜਦੋਂ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਗਿਆ ਤਾਂ ਉਹ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਇੱਥੇ ਪਹੁੰਚੇ, ਆਪਣਾ ਸਪਸ਼ਟੀਕਰਨ ਦਿੱਤਾ, ਨਿੱਜੀ ਰੂਪ 'ਚ ਪੇਸ਼ ਹੋ ਕੇ ਦਿੱਤਾ। ਔਰ ਉਸ ਤੋਂ ਬਾਅਦ ਵਜ਼ਾਰਤ ਦਾ ਹਿੱਸਾ ਰਹੇ ਸਾਰੇ ਸਾਬਕਾ ਮੰਤਰੀਆਂ ਨੂੰ ਤਲਬ ਕੀਤਾ ਗਿਆ ਤਾਂ ਉਹ ਵੀ ਇੱਕ ਇੱਕ ਦੋ ਦੋ ਕਰਕੇ ਪਹੁੰਚੇ, ਆਪੋ ਆਪਣਾ ਸਪਸ਼ਟੀਕਰਨ ਦਿੱਤਾ ਇੱਕ ਨਿਮਾਣੇ ਸਿੱਖ ਦੇ ਤੌਰ ਤੇ। ਜਿੱਥੇ ਲਾਏ ਗਏ ਦੋਸ਼ ਪ੍ਰਵਾਨ ਕੀਤੇ ਗਏ, ਉੱਥੇ ਨਾਲ ਹੀ ਇਹ ਗੱਲ ਵਾਰ-ਵਾਰ ਆਖੀ ਗਈ ਕਿ Sri Akal Takht Sahib ਵੱਲੋਂ ਦਿੱਤਾ ਗਿਆ ਹਰ ਆਦੇਸ਼ ਖਿੜੇ ਮੱਥੇ ਪ੍ਰਵਾਨ ਹੋਊ। ਤਾਂ ਅੱਜ ਵੀ ਅਸੀਂ ਵੱਖ-ਵੱਖ ਸਿੱਖ ਆਗੂ ਨਾਲ ਗੱਲ ਕੀਤੀ ਹੈ, ਡਾਕਟਰ ਦਲਜੀਤ ਸਿੰਘ ਚੀਮਾ ਨਾਲ ਸਾਡੀ ਗੱਲਬਾਤ ਹੋਈ ਹੈ, ਸਾਬਕਾ ਮੰਤਰੀ ਹੀਰਾ ਸਿੰਘ ਗਾਬੜੀ ਨਾਲ ਸਾਡੀ ਗੱਲਬਾਤ ਹੋਈ ਹੈ, ਤਾਂ ਸਭ ਦਾ ਇਹੀ ਕਹਿਣਾ ਹੈ ਕਿ Sri Akal Takht Sahib ਸਰਵਉੱਚ ਹੈ, ਇਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ, ਤਾਂ ਇੱਥੇ ਜੋ ਕੁਝ ਵੀ ਆਇਆ, ਜੋ ਕੋਈ ਵੀ ਆਇਆ, ਉਹ ਝੋਲੀਆਂ ਭਰ ਕੇ ਗਿਆ।
ਜੀ
ਅੱਜ ਆਦੇਸ਼ ਮਿਲਿਆ, ਪਹੁੰਚੇ ਆ, ਜੋ ਦੋਸ਼ ਲਾਏ ਉਹ ਪ੍ਰਵਾਨ ਕੀਤੇ ਹੈ, ਜੋ ਸਜ਼ਾ ਲੱਗੀ ਹੋਈ ਉਹ ਵੀ ਖਿੜੇ ਮੱਥੇ ਪ੍ਰਵਾਨ ਕੀਤੀ ਜਾਊਗੀ। ਤਾਂ ਇਹ ਗੱਲ ਹਰ ਆਗੂ ਵੱਲੋਂ ਆਖੀ ਗਈ ਹੈ। ਤਾਂ ਬਿਨਾਂ ਸ਼ੱਕ ਜਦੋਂ ਕਿਤੇ ਵੀ ਸਿੱਖ ਪੰਥ ਨੂੰ ਕੋਈ ਘੁੰਮਣ ਘੇਰੀ ਪਈ ਹੈ, ਕੋਈ ਚੁਣੌਤੀ ਦਰਪੇਸ਼ ਹੋਈ ਹੈ, ਕੋਈ ਮੁਸ਼ਕਲ ਆਣ ਖੜੀ ਹੋਈ ਹੈ, ਤਾਂ ਸਭ ਦੀ ਨਜ਼ਰਾਂ Sri Akal Takht Sahib ਰਹਿੰਦੀਆਂ ਨੇ ਕਿ Sri Akal Takht Sahib ਵੱਲੋਂ ਸਮੁੱਚੇ ਸਿੱਖ ਪੰਥ ਨੂੰ ਸੇਧ ਮਿਲਦੀ ਹੈ, ਦਿਸ਼ਾ ਨਿਰਦੇਸ਼ ਜਾਰੀ ਕੀਤੇ ਜਾਂਦੇ ਹੈ।
ਜੀ
ਤਾਂ ਅੱਜ ਵੀ ਮੁੜ ਤੋਂ ਇੱਕ ਵੱਡੀ ਚੁਣੌਤੀ ਨਜ਼ਰ ਆ ਰਹੀ ਹੈ, ਕਿਉਂਕਿ ਦੋਸ਼ ਲੱਗਿਆ ਸ਼੍ਰੋਮਣੀ ਅਕਾਲੀ ਦਲ ਤੇ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ, ਚਾਹੇ ਉਹ ਦੋ ਹਜ਼ਾਰ ਪੰਦਰਾਂ ਚ ਹੋਈ ਹੈ ਬੇਅਦਬੀ ਹੈ, ਚਾਹੇ ਡੇਰਾ ਮੁਖੀ ਨੂੰ ਮਾਫੀ ਦੇਣ ਦਾ ਮਾਮਲਾ ਹੈ। ਤਾਂ ਇਹਨਾਂ ਦੋਸ਼ਾਂ ਦੇ ਤਹਿਤ ਅੱਜ ਤਲਬ ਕੀਤਾ ਗਿਆ, ਦੋਸ਼ ਸੁਣਾਏ ਜਾਣਗੇ, ਦੋਸ਼ ਕਬੂਲੇ ਜਾਣਗੇ ਔਰ ਉਸ ਤੋਂ ਬਾਅਦ ਧਾਰਮਿਕ ਸਜ਼ਾ ਲਗਾਈ ਜਾਊਗੀ। ਪਰ ਇਹ ਸਜ਼ਾ ਕੀ ਹੋ ਸਕਦੀ ਹੈ, ਉਸ ਦੀ ਰੂਪਰੇਖਾ ਕੀ ਹੋ ਸਕਦੀ ਹੈ, ਇਸ ਦੇ ਲਈ ਇੰਤਜ਼ਾਰ ਰਹੂਗਾ। ਇੱਕ ਵਜੇ ਮੀਟਿੰਗ ਸ਼ੁਰੂ ਹੋਣ ਤੋਂ ਬਾਅਦ ਜਦੋਂ ਜਥੇਦਾਰ Sri Akal Takht Sahib ਵੱਲੋਂ Sri Akal Takht Sahib ਦੀ ਸੀਲ ਤੋਂ ਅੱਜ ਦੇ ਜੋ ਆਦੇਸ਼ ਹੈ ਉਹ ਪੜ੍ਹ ਕੇ ਸੁਣਾਏ ਜਾਣਗੇ, ਫਰਮਾਨ ਜਾਰੀ ਕੀਤੇ ਜਾਣਗੇ, ਧਾਰਮਿਕ ਸਜ਼ਾ ਲਗਾਈ ਜਾਊਗੀ। ਤਾਂ ਉਸ ਦੇ ਮੱਦੇਨਜ਼ਰ ਸ਼੍ਰੋਮਣੀ ਕਮੇਟੀ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹੈ। ਇਹ ਵੀ ਧਿਆਨ ਰੱਖਿਆ ਗਿਆ ਹੈ ਕਿ ਜੋ ਸ਼ਰਧਾਲੂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚ ਰਹੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਖੱਜਲ ਖੁਆਰੀ ਜਾਂ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਤਾਂ ਪੂਰਾ ਅਲੱਗ ਇੱਕ ਡੀ ਤਿਆਰ ਕਰ ਦਿੱਤੀ ਗਈ ਹੈ। ਇਸ ਨੂੰ ਪੂਰੀ ਤਰ੍ਹਾਂ ਦੇ ਨਾਲ ਸੀਲ ਕਰ ਦਿੱਤਾ ਗਿਆ ਹੈ। ਸਿਰਫ ਉਹ ਇਕਤਾਲੀ ਜਾਂ ਬਿਆਲੀ ਆਗੂ ਜਿੰਨੇ ਤਲਬ ਕੀਤੇ ਗਏ ਹੈ, ਸਿਰਫ ਉਸ ਵੱਡੀ ਡੀ ਦੇ ਵਿੱਚ ਮੌਜੂਦ ਰਹਿਣਗੇ।
ਜੀ
ਉਹਨਾਂ ਤੋਂ ਇਲਾਵਾ ਤਿੰਨ ਲੇਅਰ ਨੇ ਸੁਰੱਖਿਆ ਦੇ। ਪਹਿਲੀ ਸ਼੍ਰੋਮਣੀ ਕਮੇਟੀ ਟਾਸਕ ਫੋਰਸ ਹੈ, ਉਸ ਤੋਂ ਬਾਅਦ ਪੰਜਾਬ ਪੁਲਿਸ ਦੀਆਂ ਜਾਂ ਵੱਖ-ਵੱਖ ਏਜੰਸੀਆਂ ਨੇ ਜੋ ਇੱਥੇ ਸਾਦੇ ਕੱਪੜਿਆਂ ਦੇ ਵਿੱਚ ਸਿਵਲ ਡਰੈਸ ਦੇ ਵਿੱਚ ਤੈਨਾਤ ਰਹਿਣਗੀਆਂ। ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਹੈ, ਚਾਰ ਹਜ਼ਾਰ ਤੋਂ ਵੱਧ ਪੁਲਿਸ ਮੁਲਾਜ਼ਮ ਇੱਥੇ ਸੁਰੱਖਿਆ ਦੇ ਲਿਹਾਜ਼ ਨਾਲ ਤੈਨਾਤ ਕੀਤੇ ਜਾ ਰਹੇ ਨੇ, ਜੋ ਇਸ ਗੱਲ ਦਾ ਧਿਆਨ ਰੱਖਣਗੇ ਕਿ ਇਸ ਸਭ ਦੇ ਦੌਰਾਨ, ਕਿਉਂਕਿ ਡੇਢ ਤੋਂ ਦੋ ਘੰਟੇ ਦੱਸਿਆ ਜਾ ਰਿਹਾ ਹੈ ਅੱਜ ਦੀ ਕਾਰਵਾਈ ਚੱਲਣੀ ਹੈ, ਇਸ ਸਭ ਦੇ ਦੌਰਾਨ ਕੋਈ ਵੀ ਕੋਈ ਸ਼ਰਾਰਤੀ ਅਨਸਰ ਕਿਸੇ ਤਰ੍ਹਾਂ ਦਾ ਮਾਹੌਲ ਪੈਦਾ ਕਰਨ, ਖਰਾਬ ਕਰਨ ਦੀ ਕੋਸ਼ਿਸ਼ ਨਾ ਕਰੇ।
ਜੀ
ਤਾਂ ਇਸ ਗੱਲ ਦੇ ਮੱਦੇਨਜ਼ਰ ਇੱਥੇ ਇਹ ਕੋਸ਼ਿਸ਼ ਰਹੂਗੀ ਕਿ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਜਾਣ ਔਰ ਸਥਿਤੀ ਪੂਰੀ ਕਾਬੂ ਹੇਠ ਰਵੇ।
ਜੀ
Sri Akal Takht Sahib ਵੱਲੋਂ ਵੀ ਸਖਤ ਫਰਮਾਨ ਜਾਰੀ ਕੀਤਾ ਗਿਆ ਕਿ ਕੋਈ ਵੀ ਕਿਸੇ ਵੀ ਆਗੂ ਦੇ ਸਮਰਥਕ ਵੱਲੋਂ ਕੋਈ ਨਾਅਰੇਬਾਜ਼ੀ ਨਾ ਕੀਤੀ ਜਾਵੇ, ਕਿਸੇ ਤਰ੍ਹਾਂ ਦੀ ਨਿਊਸੈਂਸ ਕ੍ਰੀਏਟ।
ਬਿਲਕੁਲ, ਮਰਿਆਦਾ ਦਾ ਧਿਆਨ ਰੱਖਣਾ ਬੜਾ ਅਹਿਮ ਹੈ ਔਰ ਇਸੇ ਨੂੰ ਲੈ ਕੇ ਜਿਹੜਾ ਹੈ ਖਾਸ ਤੌਰ ਤੇ ਤਾਕੀਦ ਵੀ ਕੀਤੀ ਗਈ ਹੈ। ਮਨਿੰਦਰ, ਸ਼ੁਕਰੀਆ ਫਿਲਹਾਲ ਦੀ ਇਹ ਸਾਰੀ ਤਸਵੀਰ ਔਰ ਜਾਣਕਾਰੀ ਲਈ। ਸੋ ਅੱਜ ਇੱਕ ਵਜੇ ਇਕੱਤਰਤਾ ਜਿਹੜੀ ਹੈ ਉਹ ਸ਼ੁਰੂ ਹੋਵੇਗੀ, ਕੀ ਕੁਝ ਫੈਸਲਾ ਸੁਣਾਇਆ ਜਾਂਦਾ ਨਜ਼ਰ ਬਣੀ ਰਹੇਗੀ। ਛੋਟੀ ਜਿਹੀ ਬ੍ਰੇਕ ਲਈ ਰੁਕ ਲੈਂਦੇ ਹਾਂ, ਬਣੇ ਰਹੋ ਸਾਡੇ ਨਾਲ।